ਨਾ ਮਿਲੀਆਂ, ਹਾਏ ਨਜ਼ਰਾਂ ਨਾ ਮਿਲੀਆਂ, ਮਾਰੇ ਹੋਰਾਂ ਕਈ ਗਲੀ ਵਿੱਚ ਗੇੜੇ। ਅੱਖਾਂ ਨਾਲ ਗੱਲਾਂ ਹੋ ਗਈਆਂ ਵੇ ਬੁੱਲ ਫਰਕੇ ਤੇਰੇ ਨਾ ਮੇਰੇ। ਹਾਏ ਅੱਖਾਂ ਨਾਲ ਗੱਲਾਂ ਹੋ ਗਈਆਂ ਵੇ ਬੁੱਲ ਫਰਕੇ ਤੇਰੇ ਨਾ ਮੇਰੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ J S D Punjab media. ਮੈਂ ਜਸਪ੍ਰੀਤ ਕੌਰ, ਕੈਮਰਾਮੈਨ ਓਪੀ ਬੰਟੂ ਜੀ ਦੇ ਨਾਲ। ਸਾਡੇ ਚੈਨਲ ਦੀ ਕੋਸ਼ਿਸ਼ ਹੁੰਦੀ ਹੈ ਤੁਹਾਨੂੰ ਹਰੇਕ ਵਾਰ ਨਵੀਂ ਸ਼ਖਸੀਅਤ ਨਾਲ ਮਿਲਾਉਂਦੇ ਰਹੀਏ। ਅੱਜ ਅਸੀਂ ਤੁਹਾਨੂੰ ਮਿਲਾਉਣ ਵਾਸਤੇ ਲੈ ਕੇ ਆਏ ਹਾਂ ਪਾਲੀ ਸਿੱਧੂ ਜੀ ਨਾਲ। ਸਤਿ ਸ਼੍ਰੀ ਅਕਾਲ ਮੈਮ ਜੀ।
ਸਤਿ ਸ਼੍ਰੀ ਅਕਾਲ ਜੀ, welcome to G S D Punjab media ਦੇ, ਜਿਨ੍ਹਾਂ ਨੇ ਤੁਹਾਡੇ ਰੂਬਰੂ ਕਰਨ ਦਾ ਮੈਨੂੰ ਮੌਕਾ ਦਿੱਤਾ, ਸੋ thanks ਕਰਦੇ ਹਾਂ ਜੀ ਇਹਨਾਂ ਦਾ।
ਓਕੇ ਮੈਮ। ਮੈਮ, ਅਸੀਂ ਤੁਹਾਡੇ ਤੋਂ ਤੁਹਾਨੂੰ ਮਿਲਣ ਵਾਸਤੇ ਆਏ ਹਾਂ। ਅਸੀਂ ਤੁਹਾਡੇ ਆਵਾਜ਼ ਸੁਰੀਲੀ ਆਵਾਜ਼ ਵਿੱਚ ਤੁਹਾਡੇ ਪਿਆਰੇ ਪਿਆਰੇ ਗਾਣੇ ਸੁਣਨ ਵਾਸਤੇ ਆਏ ਹੋਏ ਹਾਂ, ਤਾਂ ਸਾਨੂੰ ਸ਼ੁਰੂਆਤ ਵਿੱਚ ਕੋਈ ਗਾਣਾ ਸੁਣਾਓ।
ਮੇਰਾ ਤੁਸੀਂ ਦੋ ਹਜ਼ਾਰ ਚੌਦਾਂ ਦੇ ਵਿੱਚ ਗਾਣਾ ਸੁਣਿਆ ਹੋਊਗਾ ਜੀ, ਬਹੁਤ ਹਿੱਟ ਹੋਇਆ, ਸੋ ਉਹ ਸੁਣਾਉਣ ਜਾ ਰਹੀ ਹਾਂ।
ਹਾਂਜੀ ਮੈਮ।
ਹੂੰ ਇੱਕ ਤਾਂ ਟੱਲੀ ਹੋ ਕੇ ਆਇਆ ਵੇ, ਦੂਜਾ ਢਾਣੀ ਨਾਲ ਆਇਆ। ਹਾਂ, ਇੱਕ ਤਾਂ ਟੱਲੀ ਹੋ ਕੇ ਆਇਆ, ਦੂਜਾ ਢਾਣੀ ਨਾਲ ਆਇਆ। ਆ ਵੇਖ ਸਾਹਮਣੇ ਟਾਈਮ ਪੀਸ ਤੇ ਚੜ ਗਈ ਸੂਈ ਬਾਰਾਂ ਨੂੰ। ਮੈਂ ਕਿੱਥੇ ਟੱਕਰਾਂ ਮਾਰੂੰ ਵੇ ਢਾਬੇ ਤੇ ਲੈ ਜਾ ਯਾਰਾਂ ਨੂੰ। ਮੈਂ ਕਿੱਥੇ ਟੱਕਰਾਂ ਮਾਰੂੰ ਵੇ ਢਾਬੇ ਤੇ ਲੈ ਜਾ ਯਾਰਾਂ ਨੂੰ।
ਮੈਮ, ਬਹੁਤ ਵਧੀਆ। ਮੈਮ, ਹੁਣ ਤੁਹਾਡਾ ਅਮਲੀ Song ਆਇਆ ਹੈ ਜੋ ਬਹੁਤ ਹੀ ਟ੍ਰੈਂਡਿੰਗ ਚੱਲ ਰਿਹਾ। ਅਸੀਂ ਚਾਹਾਂਗੇ ਤੁਸੀਂ ਉਹਦੀਆਂ ਦੋ ਲਾਈਨਾਂ ਸਾਡੇ ਨਾਲ ਸ਼ੇਅਰ ਕਰੋ ਤੇ ਸਾਡੇ ਦਰਸ਼ਕਾਂ ਨੂੰ ਵੀ ਸੁਣਾਓ।
ਹਾਂਜੀ, ਇਹ ਅਮਲੀ Song ਬਿੱਕਰ ਐਸ਼ੀ ਯੂ ਐਸ ਏ ਤੋਂ ਜਿਨ੍ਹਾਂ ਨੇ ਲਿਖਿਆ, ਉਹ ਹੋਰ ਵੀ ਬਹੁਤ ਸਾਰੇ ਮੇਰੇ ਗਾਣੇ ਆ ਰਹੇ ਆ ਉਹਨਾਂ ਦੇ ਲਿਖੇ ਹੋਏ, ਸੋ ਉਹਦਾ ਸੁਣਾਉਣ ਜਾ ਰਹੀ ਹਾਂ। ਲੜ ਲਾਤੀ ਅਮਲੀ ਦੇ, ਮੈਂ ਨੀ ਚਾਹ ਸੀ ਕਦੇ ਵੀ ਪੀਤੀ, ਮੇਰੇ ਤੋਂ ਚੰਦਰੇ ਦੀ ਵੱਧ ਕੇ ਨਸ਼ਿਆਂ ਨਾਲ ਪ੍ਰੀਤੀ। ਲੜ ਲਾਤੀ ਅਮਲੀ ਦੇ, ਮੈਂ ਨੀ ਚਾਹ ਸੀ ਕਦੇ ਵੀ ਪੀਤੀ।
ਮੈਮ, ਇਹਨਾਂ ਗਾਣਾ ਤੋਂ ਇਲਾਵਾ ਤੁਹਾਡੇ ਹੋਰ ਕਿਹੜੇ ਕਿਹੜੇ ਗਾਣੇ ਟ੍ਰੈਂਡਿੰਗ 'ਚ ਚੱਲ ਰਹੇ ਆ ਤੁਸੀਂ?
ਅੱਖਾਂ ਨਾਲ ਗੱਲਾਂ, ਇਹ ਵੀ ਯੂ ਐਸ ਏ ਬਿੱਕਰ ਐਸ਼ੀ ਜੀ ਨੇ ਲਿਖਿਆ। ਸੋ ਨਜ਼ਰਾਂ ਨਾ ਮਿਲੀਆਂ, ਹਾਏ ਨਜ਼ਰਾਂ ਨਾ ਮਿਲੀਆਂ, ਮਾਰੇ ਹੋਰਾਂ ਕਈ ਗਲੀ ਵਿੱਚ ਗੇੜੇ। ਅੱਖਾਂ ਨਾਲ ਗੱਲਾਂ ਹੋ ਗਈਆਂ ਵੇ ਬੁੱਲ ਫਰਕੇ ਤੇਰੇ ਨਾ ਮੇਰੇ। ਹਾਏ ਅੱਖਾਂ ਨਾਲ ਗੱਲਾਂ ਹੋ ਗਈਆਂ ਵੇ ਬੁੱਲ ਫਰਕੇ ਤੇਰੇ ਨਾ ਮੇਰੇ।
Thank you ma'am. Ma'am, ਔਰ ਤੁਸੀਂ ਦੱਸਣਾ ਚਾਹੋਗੇ ਕਿ ਸਿੰਗਿੰਗ ਲਾਈਨ ਤੋਂ ਇਲਾਵਾ ਤੁਸੀਂ ਹੋਰ ਕੁਝ ਵੀ ਕਰਦੇ ਹੋ ਜਾਂ ਫਿਰ ਸਿਰਫ ਸਿੰਗਿੰਗ 'ਚ ਹੀ ਹੈ?
ਨਹੀਂ, ਸਿੰਗਿੰਗ 'ਚ ਹੀ ਆ ਜੀ, ਸਿੰਗਿੰਗ 'ਚੋਂ ਹੀ ਨਹੀਂ ਟਾਈਮ ਮਿਲਦਾ, ਸਿੰਗਿੰਗ ਹੀ ਆ। ਹਾਂਜੀ।
ਤੋ ਮੈਮ ਜੀ, ਅਸੀਂ ਇਹ ਤੁਹਾਡੇ ਤੋਂ ਪੁੱਛਣਾ ਚਾਹਾਂਗੇ ਕਿ ਤੁਸੀਂ ਨਵੇਂ ਸਾਲ ਤੇ ਸਾਡੇ ਦਰਸ਼ਕਾਂ ਲਈ ਤੇ ਸਾਡੇ ਲਈ ਕੀ ਨਵਾਂ ਲਿਆ ਰਹੇ ਹੋ?
ਨਵੇਂ ਸਾਲ ਤੇ ਬਹੁਤ ਸਾਰੇ ਗਾਣੇ ਰਿਕਾਰਡ ਹੋ ਚੁੱਕੇ ਆ, ਸੋ ਵੀਡੀਓਜ਼ ਵਗੈਰਾ ਬਣ ਚੁੱਕੇ ਆ। ਇੱਕ ਜੋ ਅੱਜ ਕੱਲ੍ਹ ਪੰਜਾਬ ਦੇ ਉੱਤੇ ਕਹਿਰ ਗੁਜ਼ਰਿਆ ਹੋਇਆ, ਮਾਵਾਂ ਦੇ ਪੁੱਤ ਇੱਦਾਂ ਕਰਕੇ ਜਿਵੇਂ ਨਹਿਰ 'ਚ ਕੁਛ ਰੁੜਦਾ ਹੁੰਦਾ, ਇੱਦਾਂ ਤਾਂ ਇੱਦਾਂ ਇਸ ਹੜ੍ਹ ਵਿੱਚ ਰੁੜੇ ਜਾ ਰਹੇ ਆ। ਉਹ ਮੇਰਾ ਗਾਣਾ ਆ ਰਿਹਾ ਜੀ ਚਿੱਟਾ। ਸੋ ਚਿੱਟਾ ਤੁਹਾਨੂੰ ਗਾਣਾ ਵੇਖਣ ਨੂੰ ਮਿਲੂਗਾ YouTube 'ਤੇ, ਟੀ ਵੀ 'ਤੇ। ਸੋ ਉਹਦੀ ਵੀਡੀਓ ਹੋ ਗਈ ਆ, ਬਸ ਜਲਦੀ ਤੁਹਾਡੇ ਰੂਬਰੂ ਕਰਨ ਦੀ ਕੋਸ਼ਿਸ਼ ਕਰਦੀ ਹਾਂ।
ਠੀਕ ਹੈ ਮੈਮ, thank you. ਔਰ ਮੈਮ, ਅਸੀਂ ਜਾਣਨਾ ਚਾਹਾਂਗੇ ਕਿ ਤੁਸੀਂ ਕਿਹਨਾਂ ਕਿਹਨਾਂ ਦੁਆਰਾ ਲਿਖੇ ਹੋਏ ਗਾਣੇ ਗਾਉਂਦੇ ਹੋ?
ਮੈਂ ਬਿੱਕਰ ਐਸ਼ੀ ਯੂ ਐਸ ਏ, ਸੋ ਪਹਿਲਾਂ ਵੀ ਉਹਨਾਂ ਦਾ ਮੈਂ ਨਾਂ ਲੈ ਕੇ ਤੁਹਾਨੂੰ ਦੱਸਿਆ ਵੀ ਉਹਨਾਂ ਦੇ ਗਾਣੇ ਮੈਂ ਹੁਣ ਗਾ ਰਹੀ ਹਾਂ। ਸੋਲੋ ਗਾਣੇ ਬਹੁਤ ਸਾਰੇ ਕਰ ਵੀ ਚੁੱਕੀ ਹਾਂ ਅਤੇ ਅੱਗੇ ਵੀ ਆ ਰਹੇ ਆ। ਸੋ
ਲਿਖਿਆ ਹੋਇਆ ਕੋਈ ਗਾਣਾ?
ਉਹਨਾਂ ਦਾ ਲਿਖਿਆ ਹੋਇਆ ਗਾਣਾ ਤੁਹਾਨੂੰ ਅਮਲੀ ਗਾਣਾ ਜੋ ਉਹਨਾਂ ਨੇ ਬਹੁਤ ਵਧੀਆ ਲਿਖਿਆ, ਉਹ ਤੁਹਾਨੂੰ ਮੈਂ ਸੁਣਾਉਣੀ ਹਾਂ। ਲੜ ਲਾਤੀ ਅਮਲੀ ਦੇ, ਮੈਂ ਨੀ ਚਾਹ ਸੀ ਕਦੇ ਵੀ ਪੀਤੀ, ਮੇਰੇ ਤੋਂ ਚੰਦਰੇ ਦੀ ਵੱਧ ਹੈ ਨਸ਼ਿਆਂ ਨਾਲ ਪ੍ਰੀਤੀ। ਲੜ ਲਾਤੀ ਅਮਲੀ ਦੇ, ਮੈਂ ਨੀ ਚਾਹ ਸੀ ਕਦੇ ਵੀ ਪੀਤੀ।
ਮੈਮ, ਦੋ ਹਜ਼ਾਰ ਚੌਵੀ ਦੇ ਨਵੇਂ ਸਾਲ ਤੇ ਤੁਸੀਂ ਸਾਡੇ ਦਰਸ਼ਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਸੇਜ, ਮੇਰਾ ਮੈਸੇਜ ਬਸ ਅੱਗੇ ਮੇਰੇ ਬਹੁਤ ਸਾਰੇ ਨਵੇਂ ਗਾਣੇ ਸੁਣੋ। ਸੋ ਜਿਹੜਾ ਇਹ ਚਿੱਟੇ ਦਾ, ਜਿਸ ਦੀ ਵਜ੍ਹਾ ਨਾਲ ਮੇਰੇ ਭਰਾ ਵੀ ਇੱਥੋਂ ਦੁਨੀਆ ਦੇ ਵਿੱਚ ਨਹੀਂ ਰਹੇ, ਮੇਰੇ ਹਸਬੈਂਡ ਵੀ ਦੁਨੀਆ ਦੇ ਵਿੱਚ ਨਹੀਂ ਰਹੇ, ਇਸ ਨੂੰ ਰੋਕਣ ਦੀ ਵੱਧ ਤੋਂ ਵੱਧ ਕੋਸ਼ਿਸ਼ ਕੀਤੀ ਜਾਵੇ। ਸੋ ਮੇਰਾ ਇਹੀ ਮੈਸੇਜ ਆ।
Thank you ma'am. ਤੇ ਅਸੀਂ ਕੀਤੀ ਪਾਲੀ ਸਿੱਧੂ ਜੀ ਮੈਮ ਨਾਲ ਗੱਲ, ਅਸੀਂ ਉਹਨਾਂ ਨੇ ਸਾਨੂੰ ਬਹੁਤ ਹੀ ਵਧੀਆ ਮੈਸੇਜ ਦਿੱਤਾ। ਇਦਾਂ ਦੇ ਮੈਸੇਜ ਲੈ ਕੇ ਅਸੀਂ ਤੁਹਾਡੇ ਨਾਲ ਰੂਬਰੂ ਹੁੰਦੇ ਰਵਾਂਗੇ। ਵੀਡੀਓ ਨੂੰ ਲਾਈਕ, ਕਮੈਂਟ ਔਰ ਸ਼ੇਅਰ ਔਰ ਸਬਸਕ੍ਰਾਈਬ ਕਰ ਦਿਓ ਜੀ। ਦੇਖਦੇ ਰਹੋ J S D Punjab media. ਸਤਿ ਸ਼੍ਰੀ ਅਕਾਲ ਜੀ।